ਸ਼ਨੀ ਮਹਾਰਾਜ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ ਜੀ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜੀਆਂ ਇਦਾਂ ਦੀਆਂ ਦੁੱਖ ਦੁੱਖ ਭਰੀਆਂ ਗੱਲਾਂ ਆਉਣ ਡਈਆਂ ਜਾਂ ਕੋਈ ਸਮਾਜ ਦੇ ਵਿੱਚ ਕੋਈ ਵਿਕਾਰ ਜੇ ਫੈਲੇ ਆ, ਸ਼ਨੀ ਮਹਾਰਾਜ ਉਹਨਾਂ ਨੂੰ ਠੀਕ ਕਰਨ ਜੀ।
ਬਿਲਕੁਲ।
ਵਧੀਆ ਤਰੀਕੇ ਨਾਲ ਉਹਨਾਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਜਿੰਨੇ ਵੀ ਇੱਥੇ ਆਏ ਆ ਭਗਤ, ਇਹਨਾਂ ਨੂੰ ਸਾਰਿਆਂ ਨੂੰ ਸੁੱਖ ਸ਼ਾਂਤੀ ਪ੍ਰਦਾਨ ਕਰਨ ਜੀ। ਤੇ ਬਾਕੀ ਸ- ਇਹਨਾਂ ਤੋਂ ਇਲਾਵਾ ਜਿਹੜੇ ਨਹੀਂ ਵੀ ਆਏ, ਉਹਨਾਂ ਨੂੰ ਵੀ ਕਰਨ ਜੀ। ਸ਼ਾਂਤੀ ਦਾ ਮਾਹੌਲ ਹੈ, ਬਹੁਤ ਵਧੀਆ ਹੈਗਾ ਜੀ। ਸ਼ਨੀਦੇਵ ਜੀ ਦੀ ਪੂਰੀ ਕਿਰਪਾ ਹੈਗੀ ਹੈ ਜੀ। ਔਰ ਜੋ ਵੀ ਹੁੰਦਾ ਹੈਗਾ, ਜੋ ਅਸੀਂ ਇੱਥੇ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਮਤਲਬ ਆਪਣੇ ਮਨ ਦੇ ਵਿੱਚ ਧਿਆਉਂਦੇ ਹੋ, ਜਾ ਕੇ ਘਰੇ ਪੂਰਾ ਹੁੰਦਾ ਜੀ। ਬਿਲਕੁਲ ਹੈ, ਇੱਥੇ ਪ- ਸ਼ਕਤੀ ਪਾਵਰ ਤਾਂ ਹੈ ਜੀ, ਇਸ ਚੀਜ਼ ਨੂੰ ਮੈਂ ਮੰਨਦਾ ਜੀ।
ਤੁਸੀਂ ਜੈ ਸ਼ਨੀਦੇਵ ਜੀ।
ਜੈ ਸ਼ਨੀਦੇਵ ਜੀ, ਜੈ ਸ਼ਨੀਦੇਵ।
ਸਰ, ਸ਼ਨੀ ਜਯੰਤੀ ਦੇ ਮੌਕੇ ਤੇ ਸ਼ਨੀ ਗਾਂਵ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਸ਼ਨੀ ਮਹਾਰਾਜ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ ਜੀ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜੀਆਂ ਇਦਾਂ ਦੀਆਂ ਦੁੱਖ ਦੁੱਖ ਭਰੀਆਂ ਗੱਲਾਂ ਆਉਣ ਡਈਆਂ ਜਾਂ ਕੋਈ ਸਮਾਜ ਦੇ ਵਿੱਚ ਕੋਈ ਵਿਕਾਰ ਜੇ ਫੈਲੇ ਆ, ਸ਼ਨੀ ਮਹਾਰਾਜ ਉਹਨਾਂ ਨੂੰ ਠੀਕ ਕਰਨ ਜੀ।
ਬਿਲਕੁਲ।
ਵਧੀਆ ਤਰੀਕੇ ਨਾਲ ਉਹਨਾਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਜਿੰਨੇ ਵੀ ਇੱਥੇ ਆਏ ਆ ਭਗਤ, ਇਹਨਾਂ ਨੂੰ ਸਾਰਿਆਂ ਨੂੰ ਸੁੱਖ ਸ਼ਾਂਤੀ ਪ੍ਰਦਾਨ ਕਰਨ ਜੀ। ਤੇ ਬਾਕੀ ਸ- ਇਹਨਾਂ ਤੋਂ ਇਲਾਵਾ ਜਿਹੜੇ ਨਹੀਂ ਵੀ ਆਏ, ਉਹਨਾਂ ਨੂੰ ਵੀ ਕਰਨ ਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਨੂੰ ਘੱਟੋ ਘੱਟ ਇੱਥੇ ਆਉਂਦਿਆਂ ਨੂੰ ਘੱਟੋ ਘੱਟ ਚਾਰ ਪੰਜ ਸਾਲ ਹੋ ਗਏ ਜੀ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਜਿੰਨੇ ਸ਼ਰਧਾਲੂ ਸਾਰੇ ਇੱਥੇ ਆਏ ਉਹਨਾਂ ਨਾਲ ਵਿਚਰਦੇ ਹੋ ਤੇ?
ਜੀ? ਨਹੀਂ, ਇੱਥੇ ਸ਼ਾਂਤੀ ਦਾ ਮਾਹੌਲ ਹੈ, ਬਹੁਤ ਵਧੀਆ ਹੈਗਾ ਜੀ। ਸ਼ਨੀਦੇਵ ਜੀ ਦੀ ਪੂਰੀ ਕਿਰਪਾ ਹੈਗੀ ਹੈ ਜੀ। ਔਰ ਜੋ ਵੀ ਹੁੰਦਾ ਹੈਗਾ, ਜੋ ਅਸੀਂ ਇੱਥੇ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਮਤਲਬ ਆਪਣੇ ਮਨ ਦੇ ਵਿੱਚ ਧਿਆਉਂਦੇ ਹੋ, ਜਾ ਕੇ ਘਰੇ ਪੂਰਾ ਹੁੰਦਾ ਜੀ।
ਕਿੰਨਾ ਕੁ ਜੀਵਨ ਦੇ ਵਿੱਚ ਬਦਲਾਵ ਦੇਖਣ ਨੂੰ ਮਿਲਦਾ ਜਦੋਂ ਇੱਥੇ ਆ ਕੇ ਸ਼ਨੀ ਮਹਾਰਾਜ ਨੂੰ ਆਪਣੇ ਦੁੱਖ ਦੱਸਦੇ ਹੋ ਤੇ ਉਹ ਸ- ਸਹੀ ਕਰਦੇ ਨੇ?
ਨਹੀਂ, ਇਹ ਤਾਂ ਬਿਲਕੁਲ ਹੈ, ਇੱਥੇ ਪ- ਸ਼ਕਤੀ ਪਾਵਰ ਤਾਂ ਹੈ ਜੀ, ਇਸ ਚੀਜ਼ ਨੂੰ ਮੈਂ ਮੰਨਦਾ ਜੀ।
ਤੁਸੀਂ ਤੁਸੀਂ ਕੁਝ ਐਕਸਪੀਰੀਅੰਸ ਕੀਤਾ ਆਪਣੇ ਪਰਸਨਲ ਲਾਈਫ ਦੇ ਵਿੱਚ?
ਜੀ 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 ਕਾਫੀ ਵ-
ਸਾਡੇ ਨਾਲ ਸਾਂਝਾ ਕਰੋਗੇ?
ਸਾਂਝਾ ਤਾਂ ਨਹੀਂ ਕਰ ਸਕਦਾ, ਵੈਸੇ ਮੈਂ ਕਹਿ ਸਕਦਾ ਕਿ ਨੋ ਡਾਊਟ ਕਿ ਇੱਥੇ ਸਪਿਰਚੁਅਲ ਪਾਵਰ ਹੈਗੀ ਹੈ ਜੀ, ਸ਼ਕਤੀ ਹੈ, ਸ਼ਨੀ ਮਹਾਰਾਜ ਦੀ ਪੂਰੀ ਸ਼ਕਤੀ ਹੈਗੀ ਇਹਦੇ ਵਿੱਚ। ਇਸ ਜਗ੍ਹਾ ਦੇ ਵਿੱਚ ਜਦੋਂ ਅਸੀਂ ਆਉਂਦੇ ਹਾਂ ਤੇ ਸਾਨੂੰ ਪਤਾ ਲੱਗਦਾ, ਮਹਿਸੂਸ ਹੁੰਦਾ ਕਿ ਹਾਂ, ਅਸੀਂ ਕਿਸੇ ਕੋਈ ਇੱਕ ਅ, ਪਵਿੱਤਰ ਜਗ੍ਹਾ ਵਿੱਚ ਜਦੋਂ ਆਉਂਦੇ ਹਾਂ, ਸਾਡੇ ਜਿੱਦਾਂ ਰੋਂਗਟੇ ਖੜੇ ਹੋ ਜਾਂਦੇ ਜੀ।
ਪਵਿੱਤਰ ਜਗ੍ਹਾ ਤੇ।
ਅਸੀਂ ਜਿੱਦਾਂ ਹੋਰ ਵੀ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਮਹਾਮਾਈ ਤੇ ਜਾਂਦੇ ਹਾਂ ਜਾਂ ਕਿਤੇ ਹੋਰ, ਪਰ ਇੱਥੇ ਆ ਕੇ ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਆ ਮੇਰਾ ਘਰ ਪਰਿਵਾਰ ਜੀ ਸਾਰਾ ਜੀ, ਆ ਫੈਮਿਲੀ ਹੈਗੀ ਨਾਲ ਆਈ ਹੈ ਜੀ, ਅਸੀਂ ਆਉਂਦੇ ਰਹਿੰਦੇ ਇੱਥੇ ਜੀ। ਜੀ ਜੀ ਜੀ।
ਜੈ ਸ਼ਨੀਦੇਵ ਜੀ।
ਜੈ ਸ਼ਨੀਦੇਵ।
ਜੈ ਸ਼ਨੀਦੇਵ ਜੀ।
ਜੈ ਸ਼ਨੀਦੇਵ ਜੀ, ਜੈ ਸ਼ਨੀਦੇਵ।
ਸਰ, ਸ਼ਨੀ ਜਯੰਤੀ ਦੇ ਮੌਕੇ ਤੇ ਸ਼ਨੀ ਗਾਂਵ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਸ਼ਨੀ ਮਹਾਰਾਜ ਦੀ ਕਿਰਪਾ ਸਾਰਿਆਂ ਤੇ ਬਣੀ ਰਵੇ ਜੀ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜੀਆਂ ਇਦਾਂ ਦੀਆਂ ਦੁੱਖ ਦੁੱਖ ਭਰੀਆਂ ਗੱਲਾਂ ਆਉਣ ਡਈਆਂ ਜਾਂ ਕੋਈ ਸਮਾਜ ਦੇ ਵਿੱਚ ਕੋਈ ਵਿਕਾਰ ਜੇ ਫੈਲੇ ਆ, ਸ਼ਨੀ ਮਹਾਰਾਜ ਉਹਨਾਂ ਨੂੰ ਠੀਕ ਕਰਨ ਜੀ।
ਬਿਲਕੁਲ।
ਵਧੀਆ ਤਰੀਕੇ ਨਾਲ ਉਹਨਾਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਜਿੰਨੇ ਵੀ ਇੱਥੇ ਆਏ ਆ ਭਗਤ, ਇਹਨਾਂ ਨੂੰ ਸਾਰਿਆਂ ਨੂੰ ਸੁੱਖ ਸ਼ਾਂਤੀ ਪ੍ਰਦਾਨ ਕਰਨ ਜੀ। ਤੇ ਬਾਕੀ ਸ- ਇਹਨਾਂ ਤੋਂ ਇਲਾਵਾ ਜਿਹੜੇ ਨਹੀਂ ਵੀ ਆਏ, ਉਹਨਾਂ ਨੂੰ ਵੀ ਕਰਨ ਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਨੂੰ ਘੱਟੋ ਘੱਟ ਇੱਥੇ ਆਉਂਦਿਆਂ ਨੂੰ ਘੱਟੋ ਘੱਟ ਚਾਰ ਪੰਜ ਸਾਲ ਹੋ ਗਏ ਜੀ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਜਿੰਨੇ ਸ਼ਰਧਾਲੂ ਸਾਰੇ ਇੱਥੇ ਆਏ ਉਹਨਾਂ ਨਾਲ ਵਿਚਰਦੇ ਹੋ ਤੇ?
ਜੀ? ਨਹੀਂ, ਇੱਥੇ ਸ਼ਾਂਤੀ ਦਾ ਮਾਹੌਲ ਹੈ, ਬਹੁਤ ਵਧੀਆ ਹੈਗਾ ਜੀ।
ਹੂੰ।
ਸ਼ਨੀਦੇਵ ਜੀ ਦੀ ਪੂਰੀ ਕਿਰਪਾ ਹੈਗੀ ਹੈ ਜੀ। ਔਰ ਜੋ ਵੀ ਹੁੰਦਾ ਹੈਗਾ, ਜੋ ਅਸੀਂ ਇੱਥੇ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਮਤਲਬ ਆਪਣੇ ਮਨ ਦੇ ਵਿੱਚ ਧਿਆਉਂਦੇ ਹੋ, ਜਾ ਕੇ ਘਰੇ ਪੂਰਾ ਹੁੰਦਾ ਜੀ।
ਕਿੰਨਾ ਕੁ ਜੀਵਨ ਦੇ ਵਿੱਚ ਬਦਲਾਵ ਦੇਖਣ ਨੂੰ ਮਿਲਦਾ ਜਦੋਂ ਇੱਥੇ ਆ ਕੇ ਸ਼ਨੀ ਮਹਾਰਾਜ ਨੂੰ ਆਪਣੇ ਦੁੱਖ ਦੱਸਦੇ ਹੋ ਤੇ ਉਹ ਸ- ਸਹੀ ਕਰਦੇ ਨੇ?
ਨਹੀਂ, ਇਹ ਤਾਂ ਬਿਲਕੁਲ ਹੈ, ਇੱਥੇ ਸ਼ਕਤੀ ਪਾਵਰ ਤਾਂ ਹੈ ਜੀ, ਇਸ ਚੀਜ਼ ਨੂੰ ਮੈਂ ਮੰਨਦਾ ਜੀ।
ਤੁਸੀਂ ਤੁਸੀਂ ਕੁਝ ਐਕਸਪੀਰੀਅੰਸ ਕੀਤਾ ਆਪਣੇ ਪਰਸਨਲ ਲਾਈਫ ਦੇ ਵਿੱਚ?
ਜੀ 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 ਕਾਫੀ ਵ-
ਸਾਡੇ ਨਾਲ ਸਾਂਝਾ ਕਰੋਗੇ?
ਸਾਂਝਾ ਤਾਂ ਨਹੀਂ ਕਰ ਸਕਦਾ, ਵੈਸੇ ਮੈਂ ਕਹਿ ਸਕਦਾ ਕਿ ਨੋ ਡਾਊਟ ਕਿ ਇੱਥੇ ਸਪਿਰਚੁਅਲ ਪਾਵਰ ਹੈਗੀ ਹੈ ਜੀ, ਸ਼ਕਤੀ ਹੈ, ਸ਼ਨੀ ਮਹਾਰਾਜ ਦੀ ਪੂਰੀ ਸ਼ਕਤੀ ਹੈਗੀ ਇਹਦੇ ਵਿੱਚ। ਇਸ ਜਗ੍ਹਾ ਦੇ ਵਿੱਚ ਜਦੋਂ ਅਸੀਂ ਆਉਂਦੇ ਹਾਂ ਤੇ ਸਾਨੂੰ ਪਤਾ ਲੱਗਦਾ, ਮਹਿਸੂਸ ਹੁੰਦਾ ਕਿ ਹਾਂ, ਅਸੀਂ ਕਿਸੇ ਕੋਈ ਇੱਕ ਅ, ਪਵਿੱਤਰ ਜਗ੍ਹਾ ਵਿੱਚ ਜਦੋਂ ਆਉਂਦੇ ਹਾਂ, ਸਾਡੇ ਜਿੱਦਾਂ ਰੋਂਗਟੇ ਖੜੇ ਹੋ ਜਾਂਦੇ ਜੀ।
ਪਵਿੱਤਰ ਜਗ੍ਹਾ ਤੇ।
ਅਸੀਂ ਜਿੱਦਾਂ ਹੋਰ ਵੀ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਮਹਾਮਾਈ ਤੇ ਜਾਂਦੇ ਹਾਂ ਜਾਂ ਕਿਤੇ ਹੋਰ, ਪਰ ਇੱਥੇ ਆ ਕੇ ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਆ ਮੇਰਾ ਘਰ ਪਰਿਵਾਰ ਜੀ ਸਾਰਾ ਜੀ, ਆ ਫੈਮਿਲੀ ਹੈਗੀ ਨਾਲ ਆਈ ਹੈ ਜੀ, ਅਸੀਂ ਆਉਂਦੇ ਰਹਿੰਦੇ ਇੱਥੇ ਜੀ। ਜੀ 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 ਜੈ ਸ਼ਨੀ।
ਜੈ ਸ਼ਨੀਦੇਵ ਜੀ।